ਇੱਕ ਧੀ ਦੇ ਵੱਲੋਂ ਆਪਣੀ ਮਾਂ ਦੀ ਆਖਰੀ ਇੱਛਾ ਬੜੇ ਭਾਵੁਕ ਢੰਗ ਦੇ ਨਾਲ ਪੂਰੀ ਕੀਤੀ ਗਈ। ਦਰਅਸਲ ਬਰਤਾਨੀਆ ਦੀ ਰਹਿਣ ਵਾਲੀ ਕਾਰਾ ਮੇਲੀਆ ਦੀ ਮਾਤਾ ਆਪਣੀ ਆਖਰੀ ਇੱਛਾ ਵਿੱਚ ਦੁਨੀਆ ਦੀ ਸੈਰ ਕਰਨਾ ਚਾਹੁੰਦੀ ਸੀ, ਲੇਕਿਨ ਮੌਤ ਨੇ ਅਜਿਹਾ ਨਹੀਂ ਹੋਣ ਦਿੱਤਾ। ਤਾਂ ਮਾਂ ਦੀ ਮੌਤ ਤੋਂ ਬਾਅਦ ਕਾਰਾ ਨੇ ਸੋਚਿਆ ਕਿ ਕਿਉਂ ਨਾ ਉਹ ਆਪਣੀ ਮਾਂ ਦੀ ਇਹ ਇੱਛਾ ਪੂਰੀ ਕਰੇ। ਤਾਂ ਉਸ ਨੇ ਆਪਣੀ ਮਾਂ ਦੀਆਂ ਕੁਝ ਅਸਥੀਆਂ ਇੱਕ ਕੱਚ ਦੀ ਬੋਤਲ ਵਿੱਚ ਪਾਈਆਂ ਅਤੇ ਨਾਲ ਇੱਕ ਚਿੱਠੀ ਬੋਤਲ ਦੇ ਵਿੱਚ ਰੱਖੀ, ਜਿਸ ਦੇ ਵਿੱਚ ਲਿਖਿਆ ਸੀ ਕਿ ਇਹ ਮੇਰੀ ਮਾਂ ਹੈ, ਉਹਨਾਂ ਨੂੰ ਮੁੜ ਸਮੁੰਦਰ ਦੇ ਵਿੱਚ ਪਾ ਦਿਓ, ਇਹ ਦੁਨੀਆ ਦੀ ਯਾਤਰਾ ਕਰ ਰਹੇ ਨੇ। ਤਾਂ ਕੁਝ ਅਜਿਹਾ ਲਿਖ ਕੇ ਉਹ ਅਸਥੀਆਂ ਭਰੀ ਬੋਤਲ ਆ ਜਿਹੜੀ ਉਹ ਸਮੁੰਦਰ ਦੇ ਵਿੱਚ ਸੁੱਟ ਦਿੱਤੀ ਗਈ ਅਤੇ ਲਹਿਰਾਂ ਜਿੱਥੇ ਜਿੱਥੇ ਵੀ ਜਾਂਦੀਆਂ ਉਸ ਬੋਤਲ ਨੂੰ ਆਪਣੇ ਨਾਲ ਲੈ ਕੇ ਜਾਂਦੀਆਂ। ਦੁਨੀਆ ਦੀ ਸੈਰ ਕਰਵਾਉਣ ਦੇ ਲਈ ਇੱਕ ਬੜਾ ਭਾਵੁਕ ਢੰਗ ਆ ਜਿਹੜਾ ਇੱਕ ਧੀ ਦੇ ਵੱਲੋਂ ਵਰਤਿਆ ਗਿਆ, ਜਿਹੜਾ ਇੱਕ ਧੀ ਅਤੇ ਇੱਕ ਮਾਂ ਦੇ ਪਿਆਰ ਨੂੰ ਦਰਸਾਉਂਦਾ ਏ।